ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਹੀ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈਗਾ। ਅੱਜ ਦੀ ਇਸ ਵੀਡੀਓ ਵਿੱਚ ਹੀ ਆਪਾਂ ਬੱਚਿਆਂ ਦੇ ਕੋਟੀਆਂ ਤੇ ਸਵੈਟਰ ਲੈ ਕੇ ਆਏ ਹਾਂ, ਜਿਹਦੇ ਵਿੱਚ ਕੀ ਬਹੁਤ ਹੀ ਸੋਹਣੇ ਡਿਜ਼ਾਈਨ ਰਹਿਣਗੇ ਤੇ ਬਹੁਤ ਹੀ ਸੋਹਣੇ ਕਲਰ ਰਹਿਣਗੇ। ਸਭ ਤੋਂ ਪਹਿਲਾਂ ਜੀ ਆਪਾਂ ਨੇ ਜਿਹੜੀਆਂ ਕੋਟੀਆਂ ਬੁਣੀਆਂ ਨੇਗੀਆਂ, ਇਹਨਾਂ ਤੇ ਆਪਾਂ ਨੇ ਵਰਧਮਾਨ ਦੀ ਪੱਛਮ ਲਗਾਈ ਹੈ ਤੇ ਆਪਾਂ ਕਸਟਮਰ ਦੇ ਹਿਸਾਬ ਨਾਲ ਹੀ ਇਹ ਕੋਟੀਆਂ, ਇਹ ਜਿਹੜੇ ਡਿਜ਼ਾਈਨ ਪਾਏ ਨੇ ਤੇ ਕਲਰ ਆਪਾਂ ਨੇ ਜਿਹੜੇ ਨੇ ਉਹਨਾਂ ਦੀ ਪਸੰਦ ਦੇ ਹੀ ਲਾਏ ਨੇਗੇ ਤੇ ਵੱਖਰੇ ਵੱਖਰੇ ਆਪਾਂ ਨੇ ਡਿਜ਼ਾਈਨ ਪਾਏ ਨੇ। ਹੁਣ ਜੀ ਆਹ ਪੀਸ ਜਿਹੜਾ ਬੱਚੇ ਦਾ ਆਪਾਂ ਨੇ ਰੈਡੀ ਕੀਤਾ ਹੈ ਨਾ, ਕਸਟਮਰ ਨੇ ਆਪਾਂ ਤੋਂ 3-4 ਸਾਲ ਦੇ ਬੱਚੇ ਦਾ ਜਿਹੜਾ ਇਹ ਕੋਟੀ ਸੈੱਟ ਹੈ ਰੈਡੀ ਕਰਵਾਇਆ ਸੀਗਾ। ਜੀ ਆਪਾਂ ਇਹ ਪੱਗ ਬੁਣੀ ਹੈ, ਬੱਚੇ ਦੀ ਪੱਗ ਬੁਣੀ ਹੈਗੀ, 3-4 ਸਾਲ ਦਾ ਹਨਾ ਬੱਚਾ, ਉਹ ਵੀ 3-4 ਸਾਲ ਤੱਕ ਇਹ ਆਰਾਮ ਨਾਲ ਆਊਗੀ। ਬਹੁਤ ਹੀ ਸੋਹਣੀ ਪੱਗ ਬਣ ਕੇ ਦੇਖੋ ਤਿਆਰ ਹੋਈ ਹੈਗੀ, ਬਹੁਤ ਹੀ ਸੋਹਣੇ ਬਟਨ ਲਗਾਏ ਨੇ, ਡਿਜ਼ਾਈਨ ਬਹੁਤ ਸੋਹਣਾ ਬਣਿਆ। ਤੇ ਨਾਲ ਹੀ ਆਪਾਂ ਨੇ ਇਸ ਤਰ੍ਹਾਂ ਦੇਖੋ ਕੋਟੀ ਬਣੀ ਹੈ, ਨਾਲ ਹੀ ਇਸ ਤਰ੍ਹਾਂ ਆਪਾਂ ਦੇਖੋ ਕੋਟੀ ਬੁਣੀ ਹੈਗੀ, ਇਸ ਤਰ੍ਹਾਂ ਦਾ ਇਹਦਾ ਬਾਰਡਰ ਬਣਿਆ ਤੇ ਆਹ ਬੁਣਤੀ ਪਈ ਹੋਈ ਹੈ ਤੇ ਇਹਦਾ ਨੈਕ ਇਸ ਤਰ੍ਹਾਂ ਬਣਿਆ ਹੋਇਆ ਹੈ। ਤੇ ਇਸ ਤਰ੍ਹਾਂ ਸੇਮ ਆਪਾਂ ਦੇਖੋ ਟੋਪੀ ਨਾਲ ਮੈਚ ਕਰਦੇ ਆ ਬਟਨ ਲਗਾਏ ਨੇ ਪੱਟੀ ਰੱਖ ਕੇ ਤੇ ਕਾਲਰ ਲਗਾਇਆ। ਫਰੰਟ ਬੈਕ ਬੁਣਤੀ ਆਪਾਂ ਨੇ ਸੇਮ ਪਾਈ ਹੋਈ ਹੈ, ਸੇਮ ਹੀ ਬੁਣਤੀ ਆਪਾਂ ਨੇ ਦੇਖੋ ਬਾਹਾਂ ਤੇ ਪਾਈ ਹੋਈ ਹੈ। ਹਰ ਇੱਕ ਕੋਟੀਆਂ ਜਾਕਟਾਂ ਦੇ ਦੇਖੋ ਜੀ ਆਪਾਂ ਵਰਧਮਾਨ ਦੀ ਪੱਛਮ ਲਗਾਉਣੇ ਹੈਗੇ, ਆਈ ਨਹੀਂ ਹੈਗਾ ਵੀ ਆਪਾਂ ਘਟੀਆ ਪੱਛਮ ਲਗਾ ਦਈਏ ਹਨਾ, ਫੋਟੋ 'ਚ ਕੁਝ ਹੋਰ ਦਿਖਾ ਦਈਏ ਤੇ ਜਿਹੜਾ ਆਪਾਂ ਬੁਣਦੇ ਹਾਂ ਪੀਸ ਉਹਨਾਂ ਤੇ ਹੋਰ ਲਗਾ ਦਈਏ। ਬਹੁਤ ਹੀ ਸੋਹਣੀ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਇਹ ਜਿਹੜੀ ਕੋਟੀ ਆਪਾਂ ਨੇ ਰੈਡੀ ਕੀਤੀ ਹੈ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਪੀਸ ਜਿਹੜੇ ਨੇ ਰੈਡੀ ਕਰਵਾਉਣਾ ਚਾਹੁੰਦੇ ਹੋ ਜੀ ਤਾਂ ਸਾਨੂੰ ਆਰਡਰ ਕਰ ਸਕਦੇ ਹੋਗੇ ਹਨਾ। ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ। ਇਸ ਤੋਂ ਜਿਹੜੀ ਅਗਲੀ ਕੋਟੀ ਬਣੀ ਹੈ ਇਹ ਵੀ ਬਹੁਤ ਸੋਹਣੀ ਬਣੀ ਹੋਈ ਹੈ। ਇਸ ਤਰ੍ਹਾਂ ਦੀ ਦੇਖੋ ਬੁਣਤੀ ਪਈ ਹੋਈ ਹੈ, ਇਦਾਂ ਆਪਾਂ ਕਾਲਰ ਲਗਾਇਆ ਤੇ ਆ ਬਾਹਾਂ ਤੇ ਡਿਜ਼ਾਈਨ ਹੈ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ ਇਸ ਤਰ੍ਹਾਂ। ਇਹ ਵੀ 3-4 ਸਾਲ ਦੇ ਬੱਚੇ ਦੇ ਹਨਾ ਇਹ ਕੋਟੀ ਆ ਜੂਗੀ। ਇਹ ਉਹਨਾਂ ਦੇ ਆਪਾਂ ਨੇ ਪਸੰਦ ਦੇ ਕਲਰ ਪਾਏ ਨੇ ਤੇ ਇਦਾਂ ਦਾ ਡਿਜ਼ਾਈਨ ਪਾਇਆ। ਬਹੁਤ ਹੀ ਸੋਹਣਾ ਪੀਸ ਇਹ ਵੀ ਬਣ ਕੇ ਰੈਡੀ ਹੋਇਆਗਾ। ਇਸ ਤੋਂ ਅੱਗੇ ਜੀ ਆਪਾਂ ਨੇ ਦੇਖੋ ਯੈਲੋ ਕਲਰ 'ਚ ਨਾ ਟੋਪੀ ਦਾ ਤੇ ਕੋਟੀ ਦਾ ਸੈੱਟ ਹੈ ਜਿਹੜਾ ਰੈਡੀ ਕੀਤਾ। ਇਸ ਤਰ੍ਹਾਂ ਦੇਖੋ ਟੋਪੀ ਬਣੀ ਹੋਈ ਹੈ, ਇਹ ਵੀ 3-4 ਸਾਲ ਦੇ ਬੱਚੇ ਨਾਲ ਦੇ ਜੀ ਆਰਾਮ ਨਾਲ ਆਊਗੀ ਇਹ। ਨਾਲ ਹੀ ਇਸ ਤਰ੍ਹਾਂ ਆਪਾਂ ਨੇ ਦੇਖੋ ਕੋਟੀ ਬੁਣੀ ਹੈ। ਇਹ ਆਪਾਂ ਨੇ ਜੀ ਬਟਨ ਇਸ ਤਰ੍ਹਾਂ ਲਗਾਏ ਨੇ ਫੱਟੀ ਰੱਖ ਕੇ, ਇਹਦੀ ਵੀ ਆਪਾਂ ਨੇ ਕਾਲਰ ਲਗਾਇਆ ਤੇ ਬਾਹਾਂ ਤੇ ਇਸ ਤਰ੍ਹਾਂ ਬੁਣਤੀ ਪਈ ਹੋਈ ਹੈ। ਫਰੰਟ ਬੈਕ ਆ ਜਿਹੜੀ ਬੁਣਤੀ ਸੇਮ ਰਹੂਗੀ, ਸੇਮ ਹੀ ਮੈਚ ਕਰਦੀ ਬੁਣਤੀ ਜੀ ਆਪਾਂ ਨੇ ਦੇਖੋ ਇਸ ਤਰ੍ਹਾਂ ਟੋਪੀ 'ਚ ਪਾਈ ਹੈ। ਬਹੁਤ ਹੀ ਸੋਹਣਾ ਇਹ ਵੀ ਪੀਸ ਬਣ ਕੇ ਰੈਡੀ ਹੋਇਆ। ਇਹ ਤੇ ਵੀ ਆਪਾਂ ਜਿਹੜੀ ਪੱਛਮ ਲਗਾਈ ਹੈ ਵਰਤਮਾਨ ਦੀ ਲਗਾਈ ਹੈ। ਇਸ ਤੋਂ ਜਿਹੜਾ ਅੱਗੇ ਆਪਾਂ ਨੇ ਸਵੈਟਰ ਰੈਡੀ ਕੀਤਾ, ਇਹ ਵੀ ਛੋਟੇ ਬੱਚੇ ਦਾ ਸਵੈਟਰ ਹੈਗਾ। ਇਸ ਤਰ੍ਹਾਂ ਦੇਖੋ ਬੁਣਤੀ ਪਈ ਹੋਈ ਹੈ।
ਇਹ ਜਿਹੜੀ ਇਹ 'ਚ ਆਪਾਂ ਨੇ ਬੁਣਤੀ ਪਾਈ ਹੈ ਜੀ, ਆਪਾਂ ਤੁਹਾਨੂੰ ਦਿਖਾਇਆ ਸੀ ਬਲੂ ਪੀਸ ਜਿਹੜੀ ਬੁਣਤੀ ਪਾਈ ਸੀ ਕੋਟੀ ਦੇ, ਸੇਮ ਉਸੇ ਤਰ੍ਹਾਂ ਹੀ ਹੈ। ਇਹ ਆਪਾਂ ਨੇ ਸੇਮ ਇਸੇ ਤਰ੍ਹਾਂ ਹੀ ਦੇਖੋ ਔਰੇਂਜ ਕਲਰ 'ਚ ਇਹ ਬੁਣਤੀ ਪਾ ਕੇ ਸਵੈਟਰ ਰੈਡੀ ਕੀਤਾ। ਬਿਲਕੁਲ ਛੋਟੇ ਬੱਚੇ ਦਾ ਹਨਾ, ਨਿਊ ਬੋਰਨ ਬੱਚੇ ਦਾ ਇਹ ਸਵੈਟਰ ਹੈਗਾ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਇਹ ਜਿਵੇਂ ਜੀ ਤੁਹਾਨੂੰ ਇਹਦੇ ਦਿਖ ਰਹੀ ਹੈ ਹੋਊਗਾ ਵੀ ਹਨਾ, ਜਿਵੇਂ ਨੀਚੇ ਜਿਹੜਾ ਬਾਰਡਰ ਕਰਿਆ ਹੋਇਆ ਉਹ ਵੀ ਸਟਿਚੇਬਲ ਦੀ ਤਰ੍ਹਾਂ ਦੇਖੋ ਬਣਿਆ ਹੋਇਆ ਤੇ ਇਸ ਤਰ੍ਹਾਂ ਇਹਦੇ ਮੋਢੇ ਬਣੇ ਹੋਏ ਨੇ, ਸੂਈ ਨਾਲ ਆਪਾਂ ਦੇਖੋ ਬੰਦ ਕੀਤੇ ਹੋਏ ਨੇਗੇ। ਇਹ ਜਿਵੇਂ ਜੀ ਪੁਰਾਣੀ ਲੁੱਕ 'ਚ ਹਨਾ ਬੁੜੀਆਂ ਇਹ ਸਵੈਟਰ ਰੈਡੀ ਕਰਦੀਆਂ ਤੇ ਉਸੇ ਤਰ੍ਹਾਂ ਆਪਾਂ ਨੇ ਇਹਨੂੰ ਹਨਾ ਉਵੇਂ ਹੀ ਲੁੱਕ ਦਿੱਤੀ ਹੈ, ਉਵੇਂ ਹੀ ਪੀਸ ਰੈਡੀ ਕੀਤਾ ਹੈਗਾ। ਤੁਹਾਨੂੰ ਦਿਖ ਰਿਹਾ ਹੋਊਗਾ ਕਿੰਨਾ ਸੋਹਣਾ ਸਵੈਟਰ ਹਨਾ ਛੋਟਾ ਜਿਹਾ ਬਣ ਕੇ ਤਿਆਰ ਹੋਇਆ। ਇਸ ਤਰ੍ਹਾਂ ਜੀ ਤੁਸੀਂ ਵੀ ਜੇ ਹਨਾ ਕੋਈ ਪੁਰਾਣੀ ਲੁੱਕ 'ਚ ਇਦਾਂ ਦੇ ਹਨਾ ਸਵੈਟਰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp 'ਤੇ ਹਨਾ ਮੈਸੇਜ ਕਰ ਸਕਦੇ ਹੋ, ਆਰਡਰ ਕਰ ਸਕਦੇ ਹੋਗੇ। ਅਸੀਂ ਜੀ ਤੁਹਾਨੂੰ ਪੀਸ ਦੇਖੋ ਇਹ ਬੁਣ ਕੇ ਦੇ ਦਾਂਗੇ।
ਇਸ ਤੋਂ ਜਿਹੜਾ ਅਗਲਾ ਸਵੈਟਰ ਆਪਾਂ ਨੇ ਉਹ ਵੀ ਬਹੁਤ ਸੋਹਣਾ ਬਣਾਇਆ, ਬਹੁਤ ਹੀ ਸੋਹਣੀ ਬੁਣਤੀ ਪਾਈ ਹੈ। ਫਰੰਟ ਬੈਕ ਦੇਖੋ ਆਪਾਂ ਨੇ ਬੁਣਤੀ ਪਾਈ ਹੈ। ਇਹ ਸਾਰੇ ਸਵੈਟਰਾਂ ਤੇ ਵੀ ਆਪਾਂ ਨੇ ਦੇਖੋ ਵਰਧਮਾਨ ਦੀ ਪੱਛਮ ਲਗਾਈ ਹੈ। ਨੀਚੇ ਬਾਰਡਰ ਵੀ ਬਹੁਤ ਸੋਹਣਾ ਬਣਿਆ ਹੋਇਆ ਇਹ ਸਵੈਟਰ ਦਾ ਤੇ ਫਰੰਟ ਤੇ ਬੈਕ ਜਿਹੜੀ ਬੁਣਤੀ ਸੇਮ ਰਹੂਗੀ ਜੀ। ਇਸ ਦੇ ਨਾਲ ਹੀ ਆਪਾਂ ਇੱਕ ਹੋਰ ਪੀਸ ਰੈਡੀ ਕੀਤਾ, ਉਹ ਵੀ ਬਹੁਤ ਵਧੀਆ ਬਣਿਆ ਹੋਇਆ। ਇਹਦਾ ਵੀ ਆਪਾਂ ਦੇਖੋ ਲਾਈਟ ਜਿਹਾ ਕਲਰ ਬਣਾਇਆ। ਫਰੰਟ ਬੈਕ ਹੈ ਜਿਹੜੀ ਬੁਣਤੀ ਆਪਾਂ ਨੇ ਇਸ ਤਰ੍ਹਾਂ ਪਾਈ ਹੈ। ਇਸ ਤਰ੍ਹਾਂ ਦੇਖੋ ਆਪਾਂ ਇਹਨੂੰ ਡਿਜ਼ਾਈਨਿੰਗ ਦਿੱਤੀ ਹੈ ਸਵੈਟਰ ਨੂੰ ਤੇ ਮੋਢੇ ਵੀ ਬਹੁਤ ਸੋਹਣੇ ਬਣੇ ਨੇ। ਇਸ ਤਰ੍ਹਾਂ ਜੀ ਆਪਾਂ ਦੇਖੋ ਛੋਟੇ ਛੋਟੇ ਜਿਹੜੇ ਸਵੈਟਰ ਨੇ ਬੱਚਿਆਂ ਦੇ ਰੈਡੀ ਕੀਤੇ ਨੇਗੇ। ਇਹਦੀ ਲੈਂਥ ਜੀ ਆਪਾਂ ਦੂਸਰੇ ਸਵੈਟਰ ਨਾਲੋਂ ਜ਼ਿਆਦਾ ਰੱਖੀ ਹੈਗੀ ਤੇ ਇਹਦੇ ਜੋਟਿਆਂ ਦਾ ਵੀ ਥੋੜਾ ਜਿਹਾ ਫਰਕ ਹੈਗਾ। ਇਹ ਆਪਾਂ ਨੇ ਪੀਸ ਥੋੜਾ ਜਿਹਾ ਵੱਡਾ ਬੁਣਿਆ ਹੈਗਾ। ਇਸ ਤੋਂ ਜਿਹੜਾ ਅਗਲਾ ਸਵੈਟਰ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਹੀ ਸੋਹਣੀ ਬੁਣਤੀ ਪਈ ਹੈ। ਇਹ ਤੇ ਵੀ ਆਪਾਂ ਨੇ ਵਰਧਮਾਨ ਦੀ ਦੇਖੋ ਪੱਛਮ ਲਗਾਈ ਹੈ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰੱਖੀ ਹੈ ਤੇ ਮੋਢੇ ਵੀ ਆਪਾਂ ਦੇਖੋ ਇਹਦੇ ਸਿਲਾਈ ਨਾਲ ਬੰਦ ਕੀਤੇ ਨੇ। ਫਰੰਟ ਬੈਕ ਹੈ ਜਿਹੜੀ ਬੁਣਤੀ ਦੇਖੋ ਜੀ ਸੇਮ ਰਹੂਗੀ। ਇਹ ਤੇ ਸਾਰਿਆਂ ਤੇ ਜੀ, ਬਲਾਊਜ਼ਾਂ ਤੇ ਵੀ, ਕੋਟੀਆਂ ਤੇ ਵੀ, ਜੈਕਟਾਂ ਤੇ ਵੀ, ਲੇਡੀਜ਼ ਜੈਕਟਾਂ ਨੇ ਜਿਹੜੀਆਂ ਉਹਨਾਂ ਤੇ ਵੀ ਤੇ ਬੱਚਿਆਂ ਦੇ ਸਵੈਟਰਾਂ ਤੇ ਵੀ ਆਪਾਂ ਹਨਾ ਵਰਧਮਾਨ ਦੀ ਪੱਛਮ ਲਗਾਉਂਦੇ ਹਾਂ। ਅਸੀਂ ਪਿਛਲੀ ਵੀਡੀਓ 'ਚ ਵੀ ਆਪਾਂ ਦੱਸੀ ਹੋਇਆ। ਇਹ ਸਵੈਟਰ ਤੇ ਜੀ ਦੇਖੋ ਆਪਾਂ ਅਲੱਗ ਜੀ ਬੁਣਤੀ ਪਾਈ ਹੈ, ਵੀ ਸ਼ੇਪ ਦਾ ਨੈਕ ਬਣਿਆ ਤੇ ਮੋਢਾ ਵੀ ਬਹੁਤ ਸੋਹਣਾ ਬਣਾਇਆ ਹੋਇਆ ਆਪਾਂ ਨੇ। ਫਰੰਟ ਬੈਕ ਹੈ, ਇਹ 'ਚ ਵੀ ਆਪਾਂ ਨੇ ਬੁਣਤੀ ਸੇਮ ਰੱਖੀ ਹੈਗੀ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸਵੈਟਰ ਜਿਹੜੇ ਬੱਚਿਆਂ ਦੇ ਸਾਨੂੰ ਹਨਾ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਰਡਰ ਕਰ ਸਕਦੇ ਹੋ ਜੀ। ਨੰਬਰ ਆਪਣਾ ਜਿਹੜਾ ਵੀਡੀਓ ਦੇ ਵਿੱਚ ਚੱਲ ਰਿਹਾ ਹੈਗਾ। ਇਹ ਸਵੈਟਰਾਂ 'ਚ ਜੀ ਜਿਹੀ ਜੀ ਮਰਜ਼ੀ ਹਨਾ ਤੁਸੀਂ ਬੁਣਤੀ ਸਾਨੂੰ ਭੇਜ ਕੇ ਉਹੋ ਜਿਹਾ ਡਿਜ਼ਾਈਨ ਪਵਾ ਸਕਦੇ ਹੋਗੇ ਤੇ ਕਲਰ ਵੀ ਦੱਸ ਕੇ ਜਿਹੋ ਜਿਹਾ ਮਰਜ਼ੀ ਤੁਸੀਂ ਕਲਰ ਜਿਹੜਾ ਸਾਤੋਂ ਬਣਵਾ ਸਕਦੇ ਹੋ। ਇਹ ਜਿਹੜੇ ਸਵੈਟਰਾਂ ਦਾ ਦੇਖੋ ਜੀ ਨਾਪ ਹੈ, 2 ਸਾਲ ਦੇ ਬੱਚਿਆਂ ਦੇ ਹਨਾ ਇਹ ਸਵੈਟਰ ਨੇ ਜਿਹੜੇ ਆਰਾਮ ਨਾਲ ਆਉਣਗੇ। ਇਹਨਾਂ ਦੀ ਜੀ ਲੈਂਥ ਆਪਾਂ ਨੇ ਬਸ ਵੱਧ ਘੱਟ ਰੱਖੀ ਹੋਈ ਹੈਗੀ ਤੇ ਉਹਨਾਂ ਦੇ ਨਾਪ ਦੇ ਹਿਸਾਬ ਨਾਲ ਹੀ ਆਪਾਂ ਨੇ ਜਿਹੜੇ ਇਹ ਜੋਟੇ ਨੇ ਰੱਖੇ ਹੋਏ ਨੇਗੇ। ਇਸ ਤੋਂ ਜਿਹੜਾ ਅਗਲਾ ਸਵੈਟਰ ਆ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਦੇਖੋ ਇਹਦੇ ਵੀ ਆਪਾਂ ਨੇ ਸੇਮ ਡਿਜ਼ਾਈਨਿੰਗ ਇਹਨੂੰ ਦਿੱਤੀ ਹੈਗੀ, ਸੇਮ ਉਸੇ ਤਰ੍ਹਾਂ ਆਪਾਂ ਨੇ ਬੁਣਤੀ ਪਾਈ ਹੈ ਲਸਰਾਂ ਵਾਲੀ। ਜਿਵੇਂ ਆਪਾਂ ਨੇ ਤੁਹਾਨੂੰ ਪਹਿਲਾਂ ਜਿਹੜਾ ਪੀਸ ਆਹ ਦਿਖਾਇਆ ਸੀ ਉਹਦੇ ਨਾਲ ਦਾ ਹੀ ਆਪਾਂ ਨੇ ਕਲਰ ਹਨਾ ਅਲੱਗ ਹੈਗਾ, ਸੇਮ ਪੀਸ ਰੈਡੀ ਕੀਤਾ।
ਸੇਮ ਬੈਕ ਪੀਸ ਤੇ ਵੀ ਆਪਾਂ ਨੇ ਇਦਾਂ ਦੀ ਹੀ ਬੁਣਤੀ ਪਾਈ ਹੈ। ਇਸ ਤਰ੍ਹਾਂ ਜੀ ਆਪਾਂ ਦੇਖੋ ਵੱਖਰੇ ਵੱਖਰੇ ਕਲਰ ਲਗਾ ਕੇ, ਵੱਖਰੀਆਂ ਵੱਖਰੀਆਂ ਬੁਣਤੀਆਂ ਪਾ ਕੇ ਹਨਾ ਇਹ ਪੀਸ ਨੇ ਜਿਹੜੇ ਰੈਡੀ ਕੀਤੇ ਨੇਗੇ। ਇਹ ਜਿਹੜੇ ਸਵੈਟਰ ਨੇ ਜੀ ਬੱਚਿਆਂ ਦੇ ਪਾਏ ਹੋਏ ਬਹੁਤ ਸੋਹਣੇ ਲੱਗਦੇ ਨੇਗੇ। ਪਾਉਣ 'ਚ ਵੀ ਜੀ ਇਹ ਪੂਰੇ ਨਿੱਘੇ ਹੁੰਦੇ ਨੇਗੇ, ਪੂਰੇ ਗਰਮ 'ਚ ਰਹਿੰਦੇ ਨੇ ਇਹ। ਇਸ ਤੋਂ ਜਿਹੜਾ ਅਗਲਾ ਆਪਾਂ ਨੇ ਜਿਹੜਾ ਸਵੈਟਰ ਬਣਿਆ ਉਹ ਵੀ ਬਹੁਤ ਸੋਹਣਾ ਹੈਗਾ। ਇਹ 'ਚ ਜੀ ਆਪਾਂ ਇਸ ਤਰ੍ਹਾਂ ਦੀ ਬੁਣਤੀ ਪਾਈ ਹੈ, ਦੇਖੋ ਫਰੰਟ ਬੈਕ ਇਸ ਤਰ੍ਹਾਂ ਦੀ ਬੁਣਤੀ ਪਾਈ ਹੈਗੀ ਤੇ ਵੀ ਸ਼ੇਪ ਦਾ ਦੇਖੋ ਨੈਕ ਜਿਹੜਾ ਆਪਾਂ ਨੇ ਸੇਮ ਸਾਰੇ ਸਵੈਟਰਾਂ 'ਚ ਇਦਾਂ ਦਾ ਹੀ ਬਣਾਇਆ, ਜਿਵੇਂ ਜੀ ਸਵੈਟਰਾਂ ਹਨਾ ਇਦਾਂ ਦੇ ਬਣਦੇ ਨੇ। ਵੀ ਸ਼ੇਪ ਦਾ ਨੈਕ ਬਣਾ ਕੇ ਆਪਾਂ ਜਿਹੜੇ ਇਹ ਪੀਸ ਰੈਡੀ ਕੀਤੇ ਨੇ। ਤੇ ਇਸ ਤੋਂ ਬਾਅਦ ਜੀ ਆਪਾਂ ਦੇਖੋ ਹਨਾ ਵੀ ਛੋਟੇ ਬੱਚਿਆਂ ਦੇ ਜਿਹੜੇ ਨੇ ਨੀਚੋਂ ਦੀ ਪਾਉਣ ਲਈ ਇਹ ਛੋਟੀਆਂ ਸਵੈਟਰੀਆਂ ਕਹਿ ਦਿੰਦੇ ਨੇ, ਸਵੈਟਰ ਹਨਾ ਰੈਡੀ ਕੀਤੇ ਨੇਗੇ। ਜੈਕਟ ਟਾਈਪ ਹਨਾ ਇਹ ਸਵੈਟਰ ਬਣ ਜਾਂਦੇ ਨੇ। ਬਹੁਤ ਹੀ ਸੋਹਣੇ ਜਿਹੜੇ ਪੀਸ ਨੇ ਆਪਾਂ ਦੇਖੋ ਇਹ ਰੈਡੀ ਕੀਤੇ ਨੇਗੇ, ਪਿੰਕ ਕਲਰ 'ਚ, ਕਰੀਮ 'ਚ। ਇਹ ਜਿਹੜੇ ਛੋਟੇ ਪੀਸ ਨੇ ਜੀ ਦੇਖੋ ਆਪਾਂ ਇਹਨਾਂ ਨੂੰ ਵੀ ਹਨਾ ਬੁਣਤੀ ਪਾ ਕੇ ਡਿਜ਼ਾਈਨਿੰਗ ਦਿੱਤੀ ਹੈ। ਬੈਕ ਸਾਈਡ ਤੋਂ ਆਪਾਂ ਨੇ ਦੇਖੋ ਪਲੇਨ ਰੱਖੇ ਨੇ, ਫਰੰਟ 'ਚ ਕਿੰਨੀ ਸੋਹਣੀ ਬੁਣਤੀ ਪਾ ਕੇ ਜਿਹੜੇ ਇਹ ਬਣਦੇ ਨੇ ਤੇ ਆਪਾਂ ਛੋਟੇ ਛੋਟੇ ਬਟਨ ਵੀ ਲਗਾਏ ਨੇਗੇ। ਆਪਾਂ ਜੀ ਕੁਝ ਸਵੈਟਰ ਨੇ ਜਿਹੜੇ ਹੋਰ ਵੀ ਰੈਡੀ ਕੀਤੇ ਨੇ, ਉਹਨਾਂ ਦੀ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਹੈਗੀ, ਉਹ ਵੀ ਤੁਹਾਨੂੰ ਦਿਖਾਉਣੇ ਆਂਗੇ। ਇਸ ਤਰ੍ਹਾਂ ਜੀ ਇਹਨਾਂ 'ਚ ਵੀ ਦੇਖੋ ਆਪਾਂ ਵੀ ਸ਼ੇਪ ਦਾ ਨੈਕ ਬਣਾਇਆ ਤੇ ਬਹੁਤ ਸੋਹਣੇ ਮੋਢੇ ਬਣੇ ਨੇ। ਫਰੰਟ ਬੈਕ ਆ ਜਿਹੜੀ ਆਪਾਂ ਨੇ ਬੁਣਤੀ ਸੇਮ ਰੱਖੀ ਹੈਗੀ। ਇਹ 'ਚ ਵੀ ਆਪਾਂ ਕਈ ਪੀਸ ਰੈਡੀ ਕੀਤੇ ਨੇ ਜੀ ਸਵੈਟਰਾਂ 'ਚ। ਇਹ ਪਰ ਥੋੜੇ ਜਿਹੇ ਛੋਟੇ ਨੇਗੇ, ਵਿੱਚ ਕਈਆਂ ਦੀ ਲੈਂਥ ਆਪਾਂ ਨੇ ਦੇਖੋ ਜ਼ਿਆਦਾ ਰੱਖੀ ਹੋਈ ਆ ਹਨਾ। ਵੀ ਸ਼ੇਪ ਦਾ ਨੈਕ ਬਣਾਇਆ ਹੋਇਆ ਤੇ ਬੁਣਤੀ ਵੀ ਬਾਹਲੀ ਸੋਹਣੀ ਪਾਈ ਹੋਈ ਹੈ ਇਹਦੇ ਵਿੱਚ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਪੀਸ ਜਾਂ ਹਨਾ ਬੱਚਿਆਂ ਦੇ ਛੋਟੇ ਛੋਟੇ ਸਵੈਟਰ, ਸਵੈਟਰੀਆਂ ਹਨਾ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਜੀ ਹਨਾ, ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਇਸ ਤੋਂ ਬਾਅਦ ਜੀ ਆਪਾਂ ਨੇ ਇੱਕ ਹੋਰ ਪੀਸ ਰੈਡੀ ਕੀਤਾ, ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਸ ਤਰ੍ਹਾਂ ਜੈਕਟ ਟਾਈਪ ਚੌਰਸ ਨੈਕ ਬਣਾਇਆ ਤੇ ਇਸ ਤਰ੍ਹਾਂ ਫੱਟੇ ਪਾ ਕੇ ਦੇਖੋ ਆਪਾਂ ਨੇ ਇਹ ਬੁਣਿਆ ਹੈਗਾ, ਨੀਚੇ ਬੁਣਤੀ ਪਾਈ ਹੈਗੀ। ਇਹ ਵੀ ਬਹੁਤ ਸੋਹਣਾ ਪੀਸ ਦੇਖੋ ਬਣਿਆ ਹੈਗਾ, ਬੱਚਿਆਂ ਦੀ ਇੱਕ ਜੈਕਟ ਹੈਗੀ ਇਹ। ਫਰੰਟ ਬੈਕ ਹੈ ਜਿਹੜੀ ਦੇਖੋ ਬੁਣਤੀ ਸੇਮ ਰਹੂਗੀ। ਇਹ ਵੀ ਪੀਸ ਦੇਖੋ ਬਹੁਤ ਸੋਹਣਾ ਬਣ ਕੇ ਤਿਆਰ ਹੋਇਆਗਾ। ਵਰਧਮਾਨ ਦੀ ਆਪਾਂ ਨੇ ਇਹਦੇ ਪੱਛਮ ਲਗਾਈ ਹੈ। ਇਹਦਾ ਚਾਹੇ ਜੀ ਆਪਾਂ ਵੀ ਸ਼ੇਪ ਦਾ ਵੀ ਨੈਕ ਬਣਾ ਸਕਦੇ ਸੀ, ਪਰ ਆਪਾਂ ਨੇ ਫੱਟੀ ਲਗਾਈ ਹੈਗੀ। ਇਸ ਤਰ੍ਹਾਂ ਹੀ ਦੇਖੋ ਬੁਣਤੀ ਪਾ ਕੇ ਆਪਾਂ ਨੇ ਸਾਰੇ ਪੀਸ ਨੇ ਜਿਹੜੇ ਰੈਡੀ ਕੀਤੇ ਨੇਗੇ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟ ਵਿੱਚ ਜ਼ਰੂਰ ਦੱਸਣਾ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਮਿਲਦੇ ਆਂਗੇ। ਧੰਨਵਾਦ।